ਇੱਥੇ ਕੋਈ ਪੈਸਾ ਤਾਂ ਨਹੀਂ ਲੱਗਿਆ? ਇੱਥੇ ਬਿਲਕੁਲ ਫ੍ਰੀ ਹੋਇਆ। ਉੱਥੇ ਪੰਜ ਹਜ਼ਾਰ ਲਾਇਆ ਜਾਂਦਾ ਨਾ। ਚਲੋ, ਪਰਮੇਸ਼ਰ ਦਾ ਧੰਨਵਾਦ, ਤੁਸੀਂ ਅੱਜ ਬਿਲਕੁਲ ਆਜ਼ਾਦ ਹੋ ਤੇ ਸਦਾ ਸਦਾ ਲਈ ਪਰਮੇਸ਼ਰ ਦੇ ਬੇਟਾ ਬਣੇ ਰਹੋ। ਜੋ ਗਵਾਹੀ ਕੋ ਸੁਣ ਰਿਹਾ, ਬਿਮਾਰ ਪਰੇਸ਼ਾਨ ਹੈ, ਆਓ ਮਹਾ ਸਾਮਰਥ ਆਓ, ਮਹਾ ਸਾਮਰਥ ਲੈ ਕਰ ਜਾਓ, ਬੜੀ ਬਰਕਤ, ਬੜੀ ਆਸ਼ੀਸ਼ ਆਏਗੀ। ਆਮੀਨ।
ਜੁੜਨਾ ਮੇਰਾ ਬਹੁਤ ਭਲਾ ਹੋਇਆ। ਮੇਰੀ ਉਮੀਦ ਟੁੱਟ ਗਈ ਸੀ। ਮੈਨੂੰ ਇਸ ਤਰ੍ਹਾਂ ਸੀ ਵੀ ਮੇਰੀ ਕੁੜੀ ਨਹੀਂ ਬਚਦੀ, ਮੇਰੇ ਕੋਲੇ ਕੁਛ ਨਹੀਂ ਸੀ, ਜੋ ਸੀ ਮੇਰੇ ਕੋਲੇ ਮੈਂ ਸਭ ਖਰਚਤਾ ਸੀ।
ਲਾਈਵ ਚੱਲ ਰਿਹਾ ਜੀਬਾਂ ਦਾ ਕੱਢ।
ਕੋਈ ਸਹਾਰਾ ਵੀ ਨਹੀਂ ਸੀਗਾ ਜੀ ਮੇਰਾ ਉਸ ਟਾਈਮ ਤੇ। ਪਰ ਹੁਣ ਸਾਨੂੰ ਦਸ ਦਿਨ ਹੋਏ ਆ ਜੁੜਿਆਂ ਨੂੰ। ਮੇਰਾ ਵਿਸ਼ਵਾਸ ਹੈ ਜੀ, ਮੈਨੂੰ ਰੋਕ ਟੋਕ ਵੀ ਬਹੁਤ ਹੁੰਦੀ ਆ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਜਦੋਂ ਭਲਾ ਭਲਾ ਹੁੰਦਾ ਜੀ, ਤੁਸੀਂ ਚਰਚ ਨਾਲ ਜੁੜੋ, ਤੁਸੀਂ ਕਿਸੇ ਤੇ ਖੜੋ ਨਾ ਜੀ, ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖੋ, ਨਿਹਚਾ ਨਾਲ ਆਉਂਦੇ ਰਹੋ, ਖੁਦਾ ਭਲਾ ਕਰੂਗਾ ਜੀ, ਵਿਸ਼ਵਾਸ ਰੱਖੋ। ਖੁਦਾ ਤੇਰਾ ਧੰਨਵਾਦ।
ਤੁਹਾਨੂੰ ਵਿਸ਼ਵਾਸ ਹੋ ਗਿਆ ਬੇਟਾ? Thank you Jesus. ਸਾਰੀ ਆਦਰ, ਮਹਿਮਾ, ਜਲਾਲ ਪਰਮੇਸ਼ਰ ਤੇ ਪਰਮੇਸ਼ਰ ਦੇ ਨਾਮ ਨੂੰ ਦਿੰਦੇ ਹਾਂ। ਆਮੀਨ। आज दोनों साइड वॉकी टॉकी लगे हैं। इतना इमरजेंसी कि दोनों साइड वॉकी टॉकी लगा रखे हैं। आज ये सेवा निभा रही है बेटी, वॉकी टॉकी लगा रखा है दोनों साइड, एक दूसरी लड़की का, एक खुद का। ठीक है बेटा जी। बेटा, क्या कहना चाह रहे हो बेटा?
ਉਹ ਜੀ ਅਸੀਂ ਰਿਪੋਰਟਾਂ ਕਰਾਈਆਂ, ਸਾਰੀਆਂ ਨਾਰਮਲ ਆਈਆਂ ਜੀ।
ਇਹਨਾਂ ਨੂੰ ਇੱਥੋਂ ਬੋਲਿਆ ਗਿਆ ਕਿ ਤੁਹਾਡਾ ਜਿਹੜਾ ਰਿਪੋਰਟ ਆ, ਹੁਣ ਤੁਹਾਨੂੰ ਕਰਾਉਣ ਦੀ ਜ਼ਰੂਰਤ ਨਹੀਂ ਆ, ਹੁਣ ਤੁਹਾਨੂੰ ਕਰਵਾਉਣ ਦੀ ਜ਼ਰੂਰਤ ਨਹੀਂ ਆ, ਕਿ ਤੁਹਾਡੀਆਂ ਕਿਡਨੀਆਂ, ਤੁਹਾਡੇ ਗੁਰਦੇ ਬਿਲਕੁਲ ਸਹੀ ਹੋ ਚੁੱਕੇ ਆ, ਕਿ ਤੁਹਾਨੂੰ ਰਿਪੋਰਟਾਂ ਕਰਾਉਣ ਦੀ ਜ਼ਰੂਰਤ ਨਹੀਂ ਆ। ਪਿਛਲੇ ਹਫਤੇ ਇੱਥੇ ਬੋਲਿਆ ਗਿਆ ਤੇ ਸ਼ਬਦ ਦਿੱਤਾ ਗਿਆ, ਕਿਉਂਕਿ ਸ਼ਬਦ ਹੀ ਪਰਮੇਸ਼ਵਰ ਹੈ। ਸ਼ਬਦ ਦਿੱਤਾ ਗਿਆ ਕਿ ਤੁਹਾਨੂੰ ਰਿਪੋਰਟਾਂ ਕਰਾਉਣ ਦੀ ਜ਼ਰੂਰਤ ਨਹੀਂ ਆ। ਫਿਰ ਵੀ ਆਪਣਾ ਦਿਮਾਗ, ਆਪਣੀ ਬੁੱਧੀ, ਪਰਮੇਸ਼ਰ ਨੂੰ ਪਤਾ ਸੀ, ਪਤਾ ਸੀ ਪਰਮੇਸ਼ਰ ਨੂੰ, ਤਾਂ ਹੀ ਪਵਿੱਤਰ ਆਤਮਾ ਨੂੰ ਇਸ ਪ੍ਰਿਥਵੀ ਤੇ ਭੇਜਿਆ ਗਿਆ ਕਿ ਮੇਰੇ ਲੋਕ ਹੈ, ਉਹਨਾਂ ਦਾ ਆਪਣਾ ਦਿਮਾਗ, ਆਪਣੀ ਬੁੱਧੀ ਬਹੁਤ ਕੰਮ ਕਰਦੀ ਆ। ਸ਼ਾਇਦ ਪੈਸਾ ਪੂਸਾ ਜ਼ਿਆਦਾ ਹੋਵੇਗਾ ਨਾ। ਸਭ ਰਿਪੋਰਟਾਂ ਸਭ ਰਿਪੋਰਟਾਂ ਕਰਾਉਣ ਦੇ ਲਈ ਪਹੁੰਚ ਗਏ ਆ। ਕਿੱਥੇ ਪਹੁੰਚੇ, ਕਿਹੜੀ ਜਗ੍ਹਾ?
ਬਠਿੰਡੇ।
ਬਠਿੰਡੇ ਗਏ ਆ, ਜਿੱਥੋਂ ਜਵਾਬ ਦੇ ਕੇ ਭੇਜ ਦਿੱਤਾ ਗਿਆ ਸੀ, ਉੱਥੇ ਫਿਰ ਰਿਪੋਰਟਾਂ ਕਰਾਉਣ ਦੀ ਖਾਤਰ। ਯਕੀਨ ਨਹੀਂ ਆ, ਯਕੀਨ ਨਹੀਂ ਆ ਪਰਮੇਸ਼ਰ ਦੇ ਸ਼ਬਦਾਂ ਤੇ, ਕਿਉਂਕਿ ਨਵੇਂ ਆ ਨਾ। ਅੱਜ ਕਿੰਨਾ ਦਿਨ ਹੈ ਪਰਮੇਸ਼ਰ 'ਚ? ਸਿਰਫ ਇੱਕ ਹਫ਼ਤਾ ਨਾ, ਦਸ ਦਿਨ ਹੋਏ ਅੱਜ, ਦਸ ਦਿਨ ਹੋਏ ਆ। ਛੱਡ ਦੇ ਬੇਟਾ, ਛੱਡ ਦੇ, ਛੱਡ ਦੇ ਬੇਟਾ, ਬਾਅਦ ਵਿੱਚ। ਹਾਲੇ ਦਸ ਦਿਨ ਹੋਏ ਆ ਪਰਮੇਸ਼ਰ 'ਚ ਬਣਿਆ ਹੋਇਆ ਨੂੰ, ਵਿਸ਼ਵਾਸ ਨਿਆ ਨਿਆ। ਇਹ ਬੇਟੀ ਚਲੇ ਜਾਂਦੇ ਆ ਟੈਸਟ ਕਰਵਾਉਣ ਦੀ ਖਾਤਰ ਬਠਿੰਡਾ ਸ਼ਹਿ- ਸ਼ਹਿਰ ਦੇ ਵਿੱਚ। ਫਿਰ ਕੀ ਹੋਇਆ ਬੇਟਾ?
ਸਾਰੀਆਂ ਰਿਪੋਰਟਾਂ ਨਾਰਮਲ ਆਈਆਂ।
ਯਕੀਨ ਹੋ ਗਿਆ ਕਿ ਪਰਮੇਸ਼ਰ ਹੈ? ਕਿੰਨਾ ਯਕੀਨ ਹੋਇਆ? ਮਾਤਾ ਨੂੰ ਪੁੱਛੋ, ਮਾਤਾ ਨੂੰ।
ਬਹੁਤ ਯਕੀਨ ਹੈ।
ਮੈਂ ਫੜ ਕੇ ਦੱਸੋ।
ਆਮੀਨ ਜੀ ਸਾਰਿਆਂ ਨੂੰ।
ਜੈ ਮਸੀਹ ਬੇਟਾ, ਜੈ ਮਸੀਹ।
ਤਹਿ ਦਿਲੋਂ ਧੰਨਵਾਦ। ਇਸੇ ਤਰ੍ਹਾਂ ਹੀ ਹੋਰ ਪਰਿਵਾਰ ਇਸੇ ਤਰ੍ਹਾਂ।